ਵੇਲੇ ਦੀ ਬੇਹੱਦ ਵੱਡੀ ਖਬਰ, ਭਿਆਨਕ ਤਰੀਕੇ ਦੇ ਨਾਲ ਮੰਡੀ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਧੂਏ ਦਾ ਜਿਹੜਾ ਗੁਬਾਰ ਸੀਗਾ ਉਹ ਪੂਰੇ ਅਸਮਾਨ 'ਚ ਛਾ ਜਾਂਦਾ ਹੈ। ਅੱਗ ਦੀਆਂ ਲਪਟਾਂ ਇੰਨੀ ਤੇਜ਼ ਸੀਗੀਆਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਤੇਜ਼ੀ ਦੇ ਨਾਲ ਅੱਗ ਫੈਲਦੀ ਫੈਲਦੀ ਕਈ ਦੂਰ ਕਿੰਨੀ ਦੂਰ ਤੱਕ ਇਹ ਫੈਲ ਜਾਂਦੀ ਹੈ। ਇਹ ਮੰਡੀ ਦੇ ਵਿੱਚ ਜਿਹੜੇ ਪਲਾਸਟਿਕ ਦੇ ਕਰੇਟ ਹੁੰਦੇ ਨੇ, ਉਹਨਾਂ ਨੂੰ ਅੱਗ ਲੱਗਦੀ ਹੈ ਤੇ ਅੱਗ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਲੋਕ ਆਪਣੇ ਪੱਧਰ ਉੱਤੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੋਕ ਕਿਵੇਂ ਪਾਣੀ ਪਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਦੁਪਹਿਰ ਤਕਰੀਬਨ ਸਵਾ ਦੋ ਵਜੇ ਇੰਨੀ ਭਿਆਨਕ ਇਹ ਸਬਜ਼ੀ ਮੰਡੀ ਦੇ ਵਿੱਚ ਅੱਗ ਲੱਗਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਹੈ। ਜਦੋਂ ਫਰੂਟ ਸ਼ੈੱਡ ਨੰਬਰ ਤੀਹ ਉੱਤੇ ਰੱਖੇ ਪਲਾਸਟਿਕ ਦੇ ਕਰੇਡਾਂ ਦੇ ਵਿੱਚ ਇਹ ਅਚਾਨਕ ਅੱਗ ਲੱਗਦੀ ਹੈ ਤੇ ਅੱਗ ਹੌਲੀ-ਹੌਲੀ ਇੰਨੀ ਵੱਧ ਜਾਂਦੀ ਹੈ ਕਿ ਜ਼ਬਰ ਇਹ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ। ਕਈ ਕਿਲੋਮੀਟਰ ਦੂਰ ਤੱਕ ਧੂਏ ਦੇ ਜਿਹੜੇ ਗੁਬਾਰ ਆ ਉਹ ਦੇਖੇ ਜਾ ਸਕਦੇ ਨੇ, ਅਸਮਾਨ ਦੇ ਵਿੱਚ ਉੱਠਦੇ ਜਾ ਰਹੇ ਨੇ ਇਹ ਜਿਹੜੇ ਗੁਬਾਰ ਧੂਏ ਦੇ। ਅੱਗ ਲੱਗਦੇ ਹੀ ਕੁਝ ਧਮਾਕੇ ਵੀ ਸੁਣਾਈ ਦਿੱਤੇ ਜਾਂਦੇ ਨੇ। ਇਹ ਜਿਹੜੇ ਧਮਾਕੇ ਸੀ, ਇਹਨਾਂ ਦੀ ਆਵਾਜ਼ ਇੰਨੀ ਜ਼ਬਰਦਸਤ ਸੀ ਕਿ ਕਿੰਨੀ ਕਿਲੋਮੀਟਰ ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਮੌਕੇ ਉੱਤੇ ਮੌਜੂਦ ਸਬਜ਼ੀ ਜਿਹੜੇ ਵੇਚਣ ਵਾਲੇ ਹੁੰਦੇ ਨੇ ਤੇ ਗਾਹਕ ਜਿਹੜੇ ਸੀਗੇ ਉੱਥੇ ਮ- ਮੰਡੀ ਦੇ ਵਿੱਚ, ਉਹ ਘਬਰਾ ਜਾਂਦੇ ਨੇ ਤੇ ਲੋਕ ਆਪਣੀਆਂ ਦੁਕਾਨਾਂ ਅਤੇ ਸਮਾਨ ਨੂੰ ਬਚਾਉਣ ਲਈ ਇੱਧਰ ਉੱਧਰ ਭੱਜਣ ਲੱਗਦੇ ਨੇ। ਤੇ।